ਮੈਡਮ ਦਾ ਵੀ ਹੋ ਗਿਆ।
ਸਮਾਂ ਕਿੰਨਾ ਹੋ ਗਿਆ ਜੀ?
ਸਮਾਂ 21 ਵੱਜ ਕੇ 39 ਮਿੰਟ, ਕਹਿੰਦਾ 9 ਵੱਜ ਕੇ 39 ਮਿੰਟ।
9:39, ਜਾਣੀ ਕਿ 9:45 ਦਾ ਟਾਈਮ ਆ ਜੀ। ਸੋ ਸਰਕਾਰੀ ਕਾਲਜ ਅਮਰਗੜ੍ਹ ਦੇ ਵਿੱਚ ਪਹੁੰਚੇ ਹਾਂ। ਇਹ ਜਿਹੜੀਆਂ ਦੋ ਗੱਡੀਆਂ ਨੇ ਇੱਥੇ ਖੜੀਆਂ ਨੇ ਤੇ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਪ੍ਰਿੰਸੀਪਲ ਮੈਡਮ ਵੀ ਅੰਦਰ ਹੀ ਨੇ। ਸੋ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨਾਲ ਗੱਲਬਾਤ ਕਰਨ ਦੀ ਕਿ ਜਿਹੜਾ ਇਹ ਰਾਤ ਨੂੰ ਸਰਕਾਰੀ ਕਾਲਜ ਆ ਜਿਹੜਾ ਇਹ ਖੁੱਲ੍ਹਾ ਔਰ ਡਿਊਟੀ ਤੇ ਜਿਹੜੇ ਨੇ professor ਸਾਹਿਬਾਨ ਤੇ ਕਾਲਜ ਦੇ ਪ੍ਰਿੰਸੀਪਲ ਸਾਹਿਬ ਵੀ ਮੌਜੂਦ ਨੇ। ਕਾਰਨ ਕੀ ਆ, ਜਾਣਨ ਦੇ ਲਈ ਆਪਾਂ ਮਿਲਦੇ ਹਾਂ, ਕੋਸ਼ਿਸ਼ ਕਰਦੇ ਹਾਂ ਗੱਲਬਾਤ। ਕਾਲਜ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਜੀ ਤੇ ਪਤਾ ਕਰਦੇ ਹਾਂ ਪ੍ਰਿੰਸੀਪਲ ਮੈਡਮ ਮੀਨੂ ਜੀ ਦਾ ਜਿਹੜਾ ਹੈਗਾ ਦਫ਼ਤਰ ਖੁੱਲ੍ਹਾ ਤੇ ਮੈਡਮ ਬੈਠੇ ਵੀ ਨੇ ਆਪਣੀ ਚੇਅਰ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਇੱਕ ਪਾਸੇ ਸਮਾਂ ਜਿਹੜਾ ਉਹ ਜਾਣੀ ਕਿ 9:45 ਰਾਤ ਦਾ ਟਾਈਮ ਆ। ਸੋ ਆਹ ਵੀਰ ਨਿਕਲਿਆ ਅੰਦਰੋਂ ਚਾਹ ਵਾਲਾ ਜਿਹੜਾ ਲੈ ਕੇ। ਸੋ ਕੋਸ਼ਿਸ਼ ਕਰਦੇ ਹਾਂ ਆਪਾਂ ਗੱਲਬਾਤ ਕਰਨ ਦੀ ਤੇ ਕਾਰਨ ਜਾਣਨ ਦੀ ਕਿ ਜਿਹੜਾ ਅੱਜ ਰਾਤ ਨੂੰ ਮੈਡਮ ਨੂੰ ਉਰੇ ਬੈਠਣਾ ਪੈ ਰਿਹਾ, ਕੀ ਕਾਰਨ ਆ। ਪੁਲਿਸ ਮੁਲਾਜ਼ਮ ਵੀ ਆ ਚੁੱਕੇ ਨੇ ਜੀ। ਸਮਾਂ ਜਿਹੜਾ ਹੈਗਾ 10:30 ਤੋਂ ਉੱਪਰ ਦਾ ਹੋ ਚੁੱਕਿਆ। ਸੋ ਇਹਨਾਂ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਹੈ ਜਾਣਕਾਰੀ ਮਿਲੀ ਆ। ਸੋ ਸਰਕਾਰੀ ਕਾਲਜ ਅਮਰਗੜ੍ਹ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਆ ਚੁੱਕੇ ਨੇ।
ਕਰਾ ਲਓ, ਪੂਰੀ ਉਮੀਦ ਆ ਵੀ ਜੁਆਇਨਿੰਗ ਹੋਊ।
ਕਿਵੇਂ ਬੈਠੇ ਹੋ ਅੱਜ ਤੁਸੀਂ ਰਾਤ ਨੂੰ ਜੀ?
ਪਤਾ ਨਹੀਂ, ਟੀਚਰ ਨੇ ਆਉਣਾ ਕਿਸੇ ਨੇ।
ਹੈ ਜੀ?
ਕਿਸੇ ਟੀਚਰ ਨੇ ਆਉਣਾ।
ਅੱਛਾ, ਟੀਚਰ ਨੇ ਆਉਣਾ ਰਾਤ ਨੂੰ, ਤਾਂ ਬੈਠੇ ਹੋ?
ਹਾਂਜੀ। ਹਾਂਜੀ। ਹਾਂਜੀ।
ਤੇ ਰਾਤ ਦੇ 10 ਵੱਜ ਚੁੱਕੇ ਨੇ ਹੁਣ ਤਾਂ।
ਉਹ ਦੇਖਦੇ ਨੇ, ਮੈਡਮ ਵੀ ਆ ਜਾਣ।
ਅੱਛਾ ਅੱਛਾ ਅੱਛਾ, ਚਲੋ ਮੈਡਮ ਨਾਲ ਗੱਲ ਕਰਦੇ।
ਸਾਈਨ ਕਰਕੇ ਜਾਣਾ ਮੈਡਮ ਨੇ।
ਤੁਸੀਂ ਦੇਖ ਰਹੇ ਹੋ AB Punjab Tv ਤੇ ਮੈਂ ਸੁਖਵਿੰਦਰ ਸਿੰਘ ਅਟਵਾਲ। ਇਸ ਵਕਤ ਅਸੀਂ ਸਰਕਾਰੀ ਕਾਲਜ ਅਮਰਗੜ੍ਹ ਦੇ ਵਿੱਚ ਖੜੇ ਹਾਂ ਤੇ ਅੱਜ ਦੱਸ ਦਈਏ ਕਿ ਦਿਨ ਐਤਵਾਰ ਤੇ 29 ਸਤੰਬਰ ਦਾ ਦਿਨ ਆ। ਸੋ ਐਤਵਾਰ ਵਾਲੇ ਦਿਨ ਵੀ ਕਾਲਜ ਖੁੱਲ੍ਹਾ ਤੇ ਰਾਤ ਵੀ ਅਸੀਂ ਇੱਥੇ ਆਏ ਸੀਗੇ, ਕਵਰੇਜ ਕੀਤੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਰਾਤ ਵੀ 12 ਵਜੇ ਤੱਕ ਕਾਲਜ ਖੁੱਲ੍ਹਾ ਸੀ ਔਰ ਮੈਡਮ ਪ੍ਰਿੰਸੀਪਲ ਇੱਥੇ ਬੈਠੇ ਰਹੇ ਨੇ। ਉਸ ਦਾ ਕਾਰਨ ਕੀ ਸੀ ਉਹ ਵੀ ਦੱਸ ਦਿੰਦੇ ਹਾਂ ਕਿ ਜੋ ਗੈਸਟ ਫੈਕਲਟੀ ਜਿਹੜੇ ਇੱਥੇ professor ਨੇ ਉਹ ਲੰਮੇ ਸਮੇਂ ਤੋਂ ਸੇਵਾਵਾਂ ਦੇ ਰਹੇ ਨੇ, ਪੜ੍ਹਾ ਰਹੇ ਸੀ, ਅੱਜ ਉਹਨਾਂ ਦੀ ਜਗ੍ਹਾ 'ਤੇ ਜਿਹੜਾ ਹੈਗਾ ਪੱਕੇ ਜਿਹੜੇ ਨੇ ਕੁਝ ਪ੍ਰੋਫੈਸਰਾਂ ਨੂੰ ਜੁਆਇਨ ਕਰਾਇਆ ਜਾ ਰਿਹਾ। ਸੋ ਰਾਤ ਵੀ ਜਦੋਂ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਜਿਹੜਾ ਹੈਗਾ ਰਾਤ ਦੇ ਸਮੇਂ ਦੇ ਵਿੱਚ ਜੁਆਇਨ ਕਰਾਇਆ ਜਾ ਰਿਹਾ। ਇੱਕ ਪਾਸੇ ਤਾਂ ਆਪਾਂ ਦੇਖਦੇ ਹਾਂ ਕਿ ਪੰਚਾਇਤੀ ਚੋਣਾਂ ਨੇ ਜਿਹੜੀਆਂ, ਉਹਨਾਂ ਦਾ ਐਲਾਨ ਹੋ ਚੁੱਕਿਆ। ਮਾਨਯੋਗ ਚੋਣ ਕਮਿਸ਼ਨ ਪੰਜਾਬ ਦੀਆਂ ਹਦਾਇਤਾਂ ਨੇ ਕਿ ਜਿਹੜਾ ਹੈਗਾ ਚੋਣ ਜਾਬਤਾ ਲਾਗੂ ਹੋਇਆ ਹੈ। ਸੋ ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ ਕੀ ਇਹ ਜੁਆਇਨਿੰਗ ਕਰਾਈ ਜਾ ਸਕਦੀ ਆ, ਜਾਂ ਕੀ ਇਹ ਜਿਹੜਾ ਹੈਗਾ ਸੰਡੇ ਵਾਲੇ ਦਿਨ ਜਾਂ ਰਾਤ ਨੂੰ ਇਸ ਤਰ੍ਹਾਂ ਦਾ ਕੰਮ ਕਿਉਂ ਕੀਤਾ ਜਾ ਰਿਹਾ? ਸੋ ਸਾਡੇ ਨਾਲ ਦੋ ਗੈਸਟ ਫੈਕਲਟੀ ਜਿਹੜੇ ਹੈਗੇ ਨੇ, professor ਸਾਹਿਬਾਨ ਮੌਜੂਦ ਨੇ, ਉਹਨਾਂ ਤੋਂ ਜਾਣਾਂਗੇ ਕਿ ਜੋ ਇਹ ਸਰਕਾਰ ਦਾ ਜਿਹੜਾ ਸਰਕਾਰ ਵੱਲੋਂ ਕੀਤਾ ਜਾ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਮੈਂ ਡਾਕਟਰ ਕਮਲਜੀਤ ਸਿੰਘ, ਇੱਥੇ political science guest faculty lecturer ਹਾਂ ਜੀ। ਤੇ ਅਸੀਂ ਲੰਮੇ ਸਮੇਂ ਤੋਂ ਇੱਥੇ ਸੇਵਾਵਾਂ ਨਿਭਾ ਰਹੇ ਹਾਂ। ਸਰਕਾਰੀ ਕਾਲਜ ਅਮਰਗੜ੍ਹ ਦੇ ਵਿੱਚ 8 ਗੈਸਟ ਫੈਕਲਟੀ ਨੇ ਤੇ ਦੋ ਹੀ ਰੈਗੂਲਰ ਨੇ, ਤੇ ਉਹ ਵੀ ਹੁਣ ਥੋੜ੍ਹੇ ਟਾਈਮ ਤੋਂ ਹੀ ਆਏ ਨੇ। ਲੰਮਾ ਸਮਾਂ ਇੱਥੇ ਗੈਸਟ ਫੈਕਲਟੀ ਲੈਕਚਰਰਾਂ ਨੇ ਹੀ ਕਾਲਜ ਦਾ ਅਧਿਆਪਨ ਕਾਰਜ ਅਤੇ ਨਾਲ ਪ੍ਰਸ਼ਾਸਕੀ ਜਿਹੜਾ ਕਾਰਜ ਹੈ ਉਹ ਕੀਤਾ ਹੈ। ਤੇ 20-25 ਸਾਲ ਹੋ ਗਏ, ਭਰਤੀ ਜਿਹੜੀ ਹੈ ਉਹ ਨਹੀਂ ਸੀ ਹੋਈ ਸਰਕਾਰੀ, ਪੰਜਾਬ ਦੇ ਸਾਰੇ ਸਰਕਾਰੀ ਕਾਲਜਾਂ ਦੇ ਵਿੱਚ, ਤੇ ਪੂਰੇ ਸਰਕਾਰੀ ਕਾਲਜਾਂ ਨੂੰ, ਪੰਜਾਬ ਦਿਆਂ ਨੂੰ ਗੈਸਟ ਫੈਕਲਟੀ ਲੈਕਚਰਰਾਂ ਨੇ ਹੀ ਸਾਂਭਿਆ। ਤੇ ਹੁਣ ਉਹਨਾਂ ਦੇ ਪੜ੍ਹੇ ਹੋਏ ਜਿਹੜੇ ਨੇ ਉਹ ਬੜੇ ਉੱਚੇ ਅਹੁਦਿਆਂ 'ਤੇ ਵੀ ਲੱਗੇ ਹੈ। ਤੇ ਕਾਂਗਰਸ ਸਰਕਾਰ ਵੇਲੇ ਜਦੋਂ 1158 ਭਰਤੀ ਕੱਢੀ ਗਈ, ਜਿਹਦੇ ਵਿੱਚ 1090 ਅਸਿਸਟੈਂਟ professor ਤੇ ਲਾਇਬ੍ਰੇਰੀਅਨ ਸਨ, ਤੇ ਉਹ ਬੜੀ ਹਫੜਾ ਦਫੜੀ ਦੇ ਵਿੱਚ ਪੋਸਟਾਂ ਕੱਢੀਆਂ ਗਈਆਂ, ਕਿਉਂਕਿ ਚੋਣ ਜਾਬਤਾ ਉਦੋਂ ਵੀ ਇਲੈਕਸ਼ਨ ਨੇੜੇ ਸੀ, ਚੋਣ ਜਾਬਤਾ ਲੱਗਣ ਵਾਲਾ ਸੀ, ਤੇ ਉਹ ਪੋਸਟਾਂ ਕੱਢੀਆਂ ਗਈਆਂ, ਤੇ ਉਹ ਵੀ ਜਿਹੜੀਆਂ ਸੀ UGC ਦੇ ਨਿਯਮ ਤੇ ਸ਼ਰਤਾਂ ਨੂੰ ਅੱਖੋਂ ਉਹਲੇ ਕਰਕੇ ਉਹ ਕੱਢੀਆਂ ਗਈਆਂ, PPSC ਦੇ ਵਿੱਚੋਂ ਬਾਹਰ ਕਰਕੇ, ਕਿਉਂਕਿ ਇਹ ਜਿਹੜੀਆਂ ਪੋਸਟਾਂ ਨੇ PPSC ਦੇ ਥਰੂ ਭਰਨ ਵਾਲੀਆਂ ਨੇ, ਪਰ ਇਹਨਾਂ ਨੂੰ ਉਹਨਾਂ ਦੇ ਵਿੱਚੋਂ ਬਾਹਰ ਕੱਢ ਕੇ ਸਿੰਪਲ ਟੈਸਟ ਦੇ ਆਧਾਰ ਤੇ ਜਿਹੜਾ ਕੱਢ ਲਿਆ ਗਿਆ, ਭਰ ਲਿਆ ਗਿਆ। ਤੇ ਜਦੋਂ ਇਹ ਚੀਜ਼ ਸਿੰਗਲ ਅਪੀਲ ਕੀਤੀ ਗਈ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ, ਤਾਂ ਸਿੰਗਲ ਬੈਂਚ ਨੇ ਇਹਨਾਂ ਪੋਸਟਾਂ ਨੂੰ ਸਿਰੇ ਤੋਂ ਨਕਾਰ ਕੇ ਰੱਦ ਕਰਤਾ, ਕੁਐਸ਼ ਕਰਤਾ। ਫਿਰ ਵੀ ਸਰਕਾਰ ਦੀ ਇਹਨਾਂ ਦੀ ਧੱਕੇਸ਼ਾਹੀ ਕਿ ਇਹਨਾਂ ਨੇ 150 ਬੰਦਾ ਧੱਕੇ ਨਾਲ ਜੁਆਇਨ ਕਰਵਾ ਕੇ ਉਹਨਾਂ ਨੂੰ ਅਜੇ ਤੱਕ ਉਹ ਜੁਆਇਨ ਕਰਕੇ ਤਨਖਾਹਾਂ ਵੀ ਲੈਂਦੇ ਰਹੇ ਆ। ਫਿਰ ਜਦੋਂ ਡਬਲ ਬੈਂਚ ਤੇ ਕੇਸ ਗਿਆ ਤਾਂ ਡਬਲ ਬੈਂਚ ਨੇ ਵੀ ਤਰੀਕਾਂ ਜਿਹੜੀਆਂ ਪਈਆਂ ਨੇ, ਉਹਨਾਂ ਨੇ ਨਾ ਤਾਂ ਉਹ ਸਿੰਗਲ ਬੈਂਚ ਦਾ ਜਿਹੜਾ ਡਿਸੀਜਨ ਸੀ ਉਹਨੂੰ ਵਿਚਾਰਿਆ, ਤੇ ਫਿਰ ਉਹਦੇ ਤੇ ਉਹਨਾਂ ਨੇ ਬੜਾ ਹਫੜਾ ਦਫੜੀ ਦੇ ਵਿੱਚ ਇਹ ਜਿਹੜਾ ਡਿਸੀਜਨ ਦਿੱਤਾ। ਤੇ ਸਭ ਤੋਂ ਵੱਡੀ ਤਰਾਸਦੀ ਤਾਂ ਇਹ ਰਹੀ ਕਿ ਜਦੋਂ ਜੁਆਇਨਿੰਗ ਕਰਵਾਉਣ ਲਈ, ਉਂਝ ਤਾਂ ਇਹਨਾਂ ਦੇ ਦਫ਼ਤਰ ਜਿਹੜੇ ਨੇ ਕਦੇ ਖੁੱਲ੍ਹੇ ਨਹੀਂ ਰਹਿੰਦੇ ਆਮ ਲੋਕਾਂ ਵਾਸਤੇ, ਪਰ ਜਦੋਂ ਇਹਨਾਂ ਨੂੰ ਜੁਆਇਨ ਕਰਵਾਉਣਾ ਸੀ, ਉੱਪਰ ਪੰਚਾਇਤੀ ਇਲੈਕਸ਼ਨ ਦੇ ਵਿੱਚ ਕੋਡ ਆਫ ਕੰਡਕਟ ਲੱਗਿਆ ਹੋਇਆ ਸੀ, ਤਾਂ ਇਹਨਾਂ ਨੇ ਸਪੈਸ਼ਲੀ ਨੋਟਿਸ ਕੱਢ ਕੇ ਸੈਕਟਰੀਏਟ DPA ਜਿਹੜਾ ਅਮਲਾ ਹੈ, ਉਹਨਾਂ ਨੂੰ ਸ਼ਨੀਵਾਰ ਤੇ ਐਤਵਾਰ ਦਿਨ ਰਾਤ ਜਿਹੜਾ ਸੀ ਉਹਨਾਂ ਨੂੰ ਵਰਕਿੰਗ ਦੇ ਵਿੱਚ ਕੀਤਾ ਤੇ ਉਹਨਾਂ ਨੂੰ ਜੁਆਇਨਿੰਗ ਲੈਟਰ ਦਿੱਤੇ ਗਏ। ਤੇ ਪੂਰੇ ਸਰਕਾਰੀ ਕਾਲਜਾਂ ਦੇ ਵਿੱਚ ਆ ਸ਼ਨੀਵਾਰ ਤੇ ਐਤਵਾਰ, ਕੱਲ੍ਹ ਸਵੇਰ ਦਾ ਦਫ਼ਤਰ ਜਿਹੜਾ ਪ੍ਰਿੰਸੀਪਲ ਤੇ ਦਫ਼ਤਰ ਦਾ ਖੁੱਲ੍ਹਿਆ ਹੋਇਆ ਤੇ ਅਜੇ ਤੱਕ ਬੰਦ ਨਹੀਂ ਹੋਇਆ। ਸਾਡੇ ਕਾਲਜ ਦੇ ਵਿੱਚ ਇੱਥੇ ਕੰਪਿਊਟਰ ਸਾਇੰਸ ਦੇ ਜਿਹੜੇ ਇੱਕ ਮੈਡਮ ਨੇ ਜੁਆਇਨ ਕੀਤਾ ਹੈ ਗੈਸਟ ਫੈਕਲਟੀ, ਕਿਉਂਕਿ ਪੋਸਟ ਖਾਲੀ ਕੋਈ ਨਹੀਂ ਤੇ ਉਹਨਾਂ ਦੇ ਉੱਤੇ ਗੈਸਟ ਫੈਕਲਟੀ ਕੰਮ ਕਰ ਰਿਹਾ ਤੇ ਉਹਨਾਂ ਨੂੰ 1:30 ਵਜੇ ਜੁਆਇਨ ਕਰਵਾਇਆ ਗਿਆ। ਤੇ ਕਿਹੜਾ ਰਾਤ ਨੂੰ 1:30 ਵਜੇ ਜੀ, ਹਨੇਰੇ ਦੇ ਵਿੱਚ।
ਰਾਤ ਨੂੰ ਕਰਾਇਆ ਗਿਆ?
ਤੇ ਇਹੋ ਜਿਹਾ ਕਿਹੜਾ ਮਤਲਬ ਕਿ ਤੁਹਾਨੂੰ ਮਤਲਬ ਇੰਨੀ ਉਹ ਲੱਗੀ ਹੋਈ ਹੈ, ਕਾਹਲੀ ਲੱਗੀ ਹੋਈ ਹੈ ਕਿ ਤੁਸੀਂ ਰਾਤ ਨੂੰ ਜੁਆਇਨ ਕਰਵਾ ਰਹੇ ਹੋ? ਵਰਕਿੰਗ ਡੇ ਦੇ ਵਿੱਚ ਵੀ ਕਰਵਾ ਸਕਦੇ ਹੋ। ਜੇ ਤੁਸੀਂ ਸਹੀ ਹੋ ਫਿਰ ਤੁਸੀਂ ਵਰਕਿੰਗ ਡੇ 'ਚ ਕਰਵਾਓ, ਦਿਨ ਦੇ ਚਾਨਣੇ 'ਚ ਕਰਵਾਓ, ਤੁਸੀਂ ਬੁੱਕਲ 'ਚ ਰੋੜੀ ਕਿਉਂ ਭੰਨ ਰਹੇ ਹੋ? ਤੇ ਅੱਜ ਵੀ ਹੁਣ ਅੰਦਰ ਬੈਠੇ ਹੋਏ ਨੇ, ਮੈਥ ਦੇ ਆਏ ਹੋਏ ਨੇ, ਉਹ ਵੀ ਗੈਸਟ ਫੈਕਲਟੀ ਦੀ ਜਗ੍ਹਾ ਜੁਆਇਨ ਕਰਵਾ ਰਹੇ ਨੇ। ਤੇ ਉਹੀ ਇਹ ਕਿ ਨਿਯਮਾਂ ਦੀਆਂ ਜਿਹੜੀਆਂ ਨੇ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਇਹ ਆਮ ਆਪ ਸਰਕਾਰ ਕਹਿੰਦੀ ਸੀ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਪਰ ਇਹਨਾਂ ਦਾ ਜਿਹੜਾ ਬਦਲਾਅ ਲੈ ਕੇ ਆਇਆ ਹੈ, ਇਹ ਤਾਂ ਪੰਜਾਬ ਨੂੰ ਬਿਲਕੁਲ ਹੀ ਖਤਮ ਕਰਨ, ਖਾਸ ਕਰ ਨੌਜਵਾਨ ਪੀੜ੍ਹੀ ਨੂੰ। ਤੇ ਜਿਹੜੇ ਗੈਸਟ ਫੈਕਲਟੀ ਲੈਕਚਰਰ ਜਿਹੜੇ ਇੰਨਾ ਲੰਮੇ ਸਮੇਂ ਤੋਂ ਜਿਨ੍ਹਾਂ ਨੇ ਆਪਣੀ ਜਵਾਨੀ ਜਿਹੜੀ ਸੀ, ਜਿਹੜਾ ਉਹ ਸੁਨਹਿਰੀ ਪੀਰੀਅਡ ਸੀ, ਉਹ ਇਹਨਾਂ ਦੇ ਲੇਖੇ ਲਾਤਾ ਤੇ ਹੁਣ ਉਹਨਾਂ ਦੀ ਬਾਂਹ ਫੜਨ ਵਾਲਾ ਕੋਈ ਵੀ ਨਹੀਂ ਹੈਗਾ।
ਸੋ ਤੁਹਾਡੇ ਵੱਲੋਂ ਜਿਹੜਾ ਹੈਗਾ ਕੁਝ ਚਾਰਾਜੋਈ ਕੀਤੀ ਜਾ ਰਹੀ ਆ ਜਾਂ ਕੀਤੀ ਜਾਊਗੀ ਇਸ ਨੂੰ ਲੈ ਕੇ, ਕੀ ਅਗਲਾ ਕਦਮ ਕੀ ਹੋਊਗਾ?
ਅਸੀਂ ਰਾਤ ਵੀ ਕਾਲਜਾਂ ਦੇ ਵਿੱਚ ਪਹੁੰਚੇ ਸੀ ਤੇ ਕਾਲਜਾਂ ਦੇ ਦਰਵਾਜ਼ੇ ਜਿਹੜੇ ਸੀ ਬੰਦ ਕਰ ਦਿੱਤੇ ਗਏ ਸੀ। ਜਿਹੜੇ ਪਿਛਲੇ ਦਰਵਾਜ਼ਿਆਂ ਤੋਂ ਚੋਰ ਮੋਰੀ ਰਾਹੀਂ ਅੰਦਰ ਵਾੜ ਕੇ ਉਹਨਾਂ ਨੂੰ ਧੱਕੇ ਨਾਲ ਜਿਹੜਾ ਸੀ ਜੁਆਇਨ ਕਰਵਾਇਆ ਗਿਆ ਸੀ। ਪਤਾ ਨਹੀਂ ਇਹਨਾਂ ਦੇ ਉੱਪਰ ਕੀ ਪ੍ਰੈਸ਼ਰ ਹੈ। ਤੇ ਇਹਦੇ ਨਾਲ ਅਸੀਂ ਅੱਜ ਸਾਡੇ ਯੂਨੀਅਨ ਦੀ ਕਾਲ ਨਾਲ ਅਸੀਂ ਜਿਹੜੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ ਜੀ, ਉੱਥੇ ਵੀ ਸਾਡੀ ਯੂਨੀਅਨ ਗਈ ਹੋਈ ਹੈ ਤੇ ਹਰ ਸੰਭਵ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜਾ ਲੀਗਲੀ ਹੈਗਾ ਪੱਖ ਅਸੀਂ ਉਹ ਵੀ ਦੇਖ ਰਹੇ ਹਾਂ, ਜੋ ਵੀ ਸੰਭਵ ਹੋਇਆ ਅਸੀਂ ਉਹ ਕਰਾਂਗੇ।
ਸੋ ਸਾਡੇ ਨਾਲ ਇੱਕ ਹੋਰ ਭਾਈ ਸਾਹਿਬ ਨੇ ਜਿਹੜੇ ਗੈਸਟ ਫੈਕਲਟੀ ਨੇ ਹਾਜ਼ਰ ਨੇ, ਇਹਨਾਂ ਦੇ ਵੀ ਆਪਾਂ ਵਿਊ ਜਾਣਾਂਗੇ, ਕੀ ਕਹਿਣਾ ਚਾਹੁੰਦੇ ਨੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ professor ਜਗਜੀਤ ਸਿੰਘ ਹਰੀ ਹੈ ਜੀ।
ਹਾਂਜੀ।
ਮੈਂ ਬਤੌਰ ਗੈਸਟ ਫੈਕਲਟੀ ਲੈਕਚਰਰ ਇੱਥੇ ਕੰਮ ਕਰ ਰਿਹਾ ਜੀ।
ਕਿੰਨੇ ਸਮੇਂ ਤੋਂ ਕਰ ਰਹੇ ਹੋ ਤੁਸੀਂ?
ਮੈਂ ਸੰਨ 2013 ਤੋਂ ਇੱਥੇ ਕੰਮ ਕਰ ਰਿਹਾ ਜੀ, ਲਗਭਗ 11 ਸਾਲ ਦਾ ਸਮਾਂ ਮੈਨੂੰ ਇੱਥੇ ਪੂਰਾ ਹੋ ਚੁੱਕਿਆ ਹੈ। ਤੇ ਜਦੋਂ ਮੈਂ ਇਸ ਕਾਲਜ ਦੇ ਵਿੱਚ ਜੁਆਇਨ ਕੀਤਾ ਸੀ ਤਾਂ ਇਹ ਕਾਲਜ ਬਿਲਕੁਲ ਨਵਾਂ ਬਣਿਆ ਸੀਗਾ ਤੇ ਇਹ ਕਾਲਜ ਬਿਲਕੁਲ ਉਜਾੜ ਸੀਗਾ, ਇੱਥੇ ਸਿਰਫ ਕੱਲੀ ਬਿਲਡਿੰਗ ਸੀਗੀ, ਹੋਰ ਕੁਝ ਵੀ ਨਹੀਂ ਹੈਗਾ ਸੀਗਾ। ਤੇ ਮੇਰੇ ਤੋਂ ਬਾਅਦ 6-6 ਮਹੀਨੇ ਦੇ ਵਕਫੇ ਦੇ ਨਾਲ ਗੈਸਟ ਫੈਕਲਟੀ ਆਉਂਦੇ ਗਏ ਤੇ ਸਾਡੀ ਇੱਕ ਟੀਮ ਬਣੀ। ਇਸ ਕਾਲਜ ਨੂੰ ਸਾਡੀ ਗੈਸਟ ਫੈਕਲਟੀ ਟੀਮ ਨੇ ਪੂਰਾ ਜਿਹੜਾ ਇਹ ਅਮਰਗੜ੍ਹ ਸ਼ਹਿਰ ਹੈ ਉਹ ਗਵਾਹ ਹੈ ਵੀ ਅਸੀਂ ਬਿਲਕੁਲ ਜ਼ੀਰੋ ਤੋਂ ਇਸ ਕਾਲਜ ਨੂੰ ਸਟੈਂਡ ਕੀਤਾ। ਹਰ ਸਾਲ ਇਹਦੇ ਵਿੱਚ ਬੱਚਿਆਂ ਦੀ ਗਿਣਤੀ ਵੀ ਵੱਧਦੀ ਰਹੀ ਤੇ ਅਸੀਂ ਆਪਣੇ ਤਨੋਂ ਮਨੋਂ ਤੇ ਧਨੋਂ ਜੋ ਵੀ ਅਸੀਂ ਕਰ ਸਕਦੇ ਸੀ ਇਸ ਕਾਲਜ ਦੇ ਲਈ ਕਰਦੇ ਰਹੇ ਹਾਂ ਜੀ। ਤੇ ਅੱਜ ਹੁਣ ਜਿਹੜੀਆਂ ਸਰਕਾਰਾਂ ਨੇ ਉਹ ਸਾਡੀਆਂ ਪੋਸਟਾਂ ਦੇ ਉੱਪਰ ਹੋਰ ਜਿਹੜੇ 1158 ਭਰਤੀ ਹੋਈ ਹੈ ਉਹਨਾਂ ਨੂੰ ਜੁਆਇਨ ਕਰਵਾ ਰਹੇ ਨੇ। ਇਹਦੇ ਨਾਲ ਸਾਡੀ ਸਮੂਹ ਗੈਸਟ ਫੈਕਲਟੀ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਦੇਖੋ ਸਰਕਾਰ ਨੇ ਭਰਤੀ ਕਰਨੀ ਆ ਕਰੇ, 1158 ਭਰਤੀ ਕਰਨੀ ਆ ਕਰੇ, ਅਸੀਂ ਉਹਦੀ ਜੁਆਇਨਿੰਗ ਦੇ ਵਿੱਚ ਕੋਈ ਵਿਘਨ ਪਾਉਣ ਨਹੀਂ ਆਏ ਹੈਗੇ ਇੱਥੇ। ਸਾਡੀ ਸਰਕਾਰ ਤੋਂ ਮੰਗ ਹੈ ਕਿ ਜੋ ਅਸੀਂ ਇੰਨੇ ਇੰਨੇ ਸਾਲਾਂ ਤੋਂ ਇਹਨਾਂ ਕਾਲਜਾਂ ਨੂੰ ਅਸੀਂ ਆਪਣੀ ਜਵਾਨੀ ਦੇਤੀ, ਸਾਡੀ Punjab sarkar ਤੋਂ ਇਹ ਮੰਗ ਹੈ ਕਿ ਸਾਡੇ ਲਈ ਕੋਈ ਵਧੀਆ ਪਾਲਿਸੀ ਬਣਾ ਕੇ ਸਾਨੂੰ ਜਿਹੜਾ ਸਾਡਾ ਜਿਹੜਾ ਅਸੀਂ ਆਪਣੀ ਜਿਹੜੀ ਜਵਾਨੀ ਇਹਨਾਂ ਕਾਲਜਾਂ ਦੇ ਲੇਖੇ ਲਾਈ ਹੈ, ਸਾਡੇ ਲਈ ਕੋਈ ਪਾਲਿਸੀ ਬਣਾ ਕੇ ਉਹਦੀ ਪਰਿਪੂਰਤੀ ਕੀਤੀ ਜਾਵੇ।
ਸੀ ਜਦੋਂ ਇਹ ਭਰਤੀ ਖੋਲ੍ਹੀ ਸ਼ੁਰੂ ਕੀਤੀ ਗਈ ਸੀ ਤਾਂ ਉਦੋਂ ਇਹੀ ਆਪ ਸਰਕਾਰ ਸੀ, ਇਹ ਮਾਨਯੋਗ ਕੁਲਤਾਰ ਸਿੰਘ ਸੰਧਵਾਂ ਜੀ ਤੇ ਇਹਨਾਂ ਦੇ ਜਿਹੜੇ ਅਰਵਿੰਦ ਕੇਜਰੀਵਾਲ ਸੁਪਰੀਮੋ ਜੀ ਨੇ, ਜਿਨ੍ਹਾਂ ਨੇ ਕਿਹਾ ਸੀ ਕਿ ਇਹ ਭਰਤੀ ਜਿਹੜੀ ਹੈ ਉਹ ਗਲਤ ਜਿਹੜੀ ਹੈ ਮਾਪਦੰਡ ਤੇ ਨੇ, ਇਹ ਬਿਲਕੁਲ ਗਲਤ ਹੈ, ਇਹਦੇ 'ਚ ਬੜੀਆਂ ਖਾਮੀਆਂ ਨੇ। ਤੇ ਜਦੋਂ ਇਹਨਾਂ ਦੀ ਸਰਕਾਰ ਆ ਜਾਂਦੀ ਹੈ ਤਾਂ ਉਹੀ ਭਰਤੀ ਜਿਹੜੀ ਹੈ ਉਹ ਬਿਲਕੁਲ ਸਾਫ਼ ਦੁੱਧ ਧੋਤੀ ਹੋ ਜਾਂਦੀ ਹੈ।
ਤੇ ਉਹ ਖਾਮੀਆਂ ਵੀ ਦੂਰ
ਤਾਂ ਉਹ ਖਾਮੀਆਂ ਵੀ ਦੂਰ ਹੋ ਜਾਂਦੀਆਂ। ਸਗੋਂ ਸਰਕਾਰ ਉਹਨਾਂ ਨੂੰ ਮਤਲਬ ਜੁਆਇਨ ਕਰਵਾਉਣ ਲਈ ਤੁਸੀਂ ਦੇਖੋ ਕਿ ਜਿਹੜਾ ਦਿਨ ਰਾਤ ਮਤਲਬ ਸੈਟਰਡੇ ਸੰਡੇ ਉਹ ਰਾਤ ਨੂੰ ਵੀ ਜੁਆਇਨ ਕਰਵਾ ਰਹੀ ਹੈ। ਤੇ ਪਹਿਲਾਂ ਜਿਹੜੀਆਂ ਸੀ ਇਹਨਾਂ 'ਚ ਬੜੀਆਂ ਖਾਮੀਆਂ ਸੀ। ਤੇ ਜਦੋਂ ਸਾਡਾ ਧਰਨਾ ਲੱਗਿਆ ਸੀ ਤਾਂ ਅਰਵਿੰਦ ਕੇਜਰੀਵਾਲ ਜੀ ਨੇ ਖੁਦ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਤੁਹਾਨੂੰ ਅਸੀਂ ਪੱਕੇ ਕਰਾਂਗੇ।
ਸੋ ਇਹ ਸਨ ਗੈਸਟ ਫੈਕਲਟੀ ਜਿਨ੍ਹਾਂ ਨੇ ਆਪਣੇ ਦਿਲ ਦੇ ਦੁੱਖੜੇ ਰੋਏ ਨੇ ਕਿ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਅਸੀਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹਾਂ, ਕਿਉਂਕਿ ਜਿਹੜੇ ਸਹੀ ਕੰਮ ਹੁੰਦੇ ਨੇ ਉਹ ਦਿਨ ਦੇ ਉਜਾਲੇ ਦੇ ਵਿੱਚ ਹੁੰਦੇ ਨੇ। ਇਹਨਾਂ ਦਾ ਕਹਿਣਾ ਕਿ ਜੋ ਰਾਤਾਂ ਨੂੰ ਹੁੰਦੇ ਨੇ ਉਹ ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੇ ਕੰਮ ਹੁੰਦੇ ਨੇ। ਜੇਕਰ ਇਹਨਾਂ ਦਾ ਕਹਿਣਾ ਕਿ ਜੇ ਸਹੀ ਕੰਮ ਸੀਗਾ ਤਾਂ ਇਹਨੂੰ ਦਿਨ ਦੇ ਉਜਾਲੇ 'ਚ ਵੀ ਕੀਤਾ ਜਾ ਸਕਦਾ ਸੀ। ਨਾਲ ਹੀ ਇਹਨਾਂ ਦਾ ਕਹਿਣਾ ਕਿ ਅਸੀਂ ਜਿਨ੍ਹਾਂ ਨੂੰ ਰੋਜ਼ਗਾਰ ਦਿੱਤਾ ਜਾ ਰਿਹਾ ਉਹਨਾਂ ਦੇ ਖਿਲਾਫ ਨਹੀਂ ਹੈਗੇ, ਪਰ ਦੂਜੇ ਪਾਸੇ ਸਾਡਾ ਰੋਜ਼ਗਾਰ ਜਿਹੜਾ ਖੋਹਿਆ ਜਾ ਰਿਹਾ ਉਹਦਾ ਸਾਨੂੰ ਦਰਦ ਆ, ਉਹਨਾਂ ਦਾ ਦੁੱਖ ਆ, ਕਿਉਂਕਿ ਬੜਾ ਲੰਮਾ ਸਮਾਂ ਜਿਹੜਾ ਹੈਗਾ ਉਹਨਾਂ ਨੇ ਇਹਨਾਂ ਕਾਲਜਾਂ ਦੇ ਲਈ ਇਹਨਾਂ ਦਾ ਜਿਹੜਾ ਮੂੰਹ ਮੁਹਾਂਦਰਾ ਸਵਾਰਨ ਦੇ ਲਈ ਉਹ ਲਗਾ ਦਿੱਤਾ। ਸੋ ਉਮੀਦ ਕਰਦੇ ਹਾਂ ਕਿ ਸਰਕਾਰ ਆ ਜਿਹੜੀ ਇਹਨਾਂ ਦੀਆਂ ਇਹਨਾਂ ਮੰਗਾਂ ਵੱਲ ਧਿਆਨ ਜ਼ਰੂਰ ਦੇਊਗੀ। ਕੋਸ਼ਿਸ਼ ਕਰਾਂਗੇ ਜਿਨ੍ਹਾਂ ਨੇ ਨਵਿਆਂ ਨੇ ਜੁਆਇਨ ਕੀਤਾ ਉਹਨਾਂ ਦੇ ਵੀ ਵਿਊ ਲੈਣ ਦੀ ਤੇ ਪ੍ਰਿੰਸੀਪਲ ਸਾਹਿਬਾਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਓ ਜੀ।